ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਅੱਜ ਅਸੀਂ ਗੱਲ ਕਰਾਂਗੇ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਬਾਰੇ। ਜਦੋਂ ਲੋਹਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾਇਆ ਬਹੁਤ ਦਿਨ ਹੋ ਗਏ, ਰਾਸ਼ਨ ਪਾਣੀ ਖਤਮ ਹੋ ਗਿਆ, ਤਾਂ ਬਾਬਾ ਬੰਦਾ ਸਿੰਘ ਜੀ ਨੇ ਸਾਰੇ ਜਥੇਦਾਰਾਂ ਨਾਲ ਮਿਲ ਕੇ ਸਲਾਹ ਮਸ਼ਵਰਾ ਕੀਤਾ ਕਿ ਹੁਣ ਇਸ ਕਿਲ੍ਹੇ ਦੇ ਵਿੱਚੋਂ ਬਾਹਰ ਨਿਕਲਣਾ ਹੀ ਆਪਣੇ ਲਈ ਸਹੀ ਰਹੇਗਾ। ਲੋਹਗੜ੍ਹ ਕਿਲ੍ਹੇ ਅੰਦਰ ਘਿਰੇ ਸਿੰਘਾਂ ਨੂੰ ਆਪਣੇ ਉੱਪਰ ਵਾਪਰਨ ਵਾਲੇ ਭਾਣੇ ਦਾ ਗਿਆਨ ਹੋ ਗਿਆ ਸੀ। ਉਹਨਾਂ ਨੇ ਆਪਣੇ ਆਪ ਨੂੰ ਇਸ ਲਈ ਤਿਆਰ ਕਰ ਲਿਆ ਸੀ। ਇੱਕ ਜੱਥਾ ਰਾਤ ਦੇ ਹਨੇਰੇ ਵਿੱਚ ਜੰਗਲਾਂ ਵਿੱਚ ਪਿਛਲੇ ਰਸਤਿਓਂ ਉਤਰ ਗਿਆ ਸੀ। ਦਿਨ ਚੜ੍ਹਦਿਆਂ ਹੀ ਬੰਦਾ ਸਿੰਘ ਰਸਦ ਪਾਣੀ ਦੀ ਸਰਹਿੰਦ ਰਹਿੰਦ ਖੂੰਹਦ ਦਾ ਨਿਰੀਖਣ ਕਰ ਰਿਹਾ ਸੀ। ਜਥੇਦਾਰ ਅਤੇ ਸਿੰਘ ਤਿਆਰ ਹੋ ਗਏ ਸਨ। ਵਿਚਕਾਰਲੀ ਚੌਂਕੀ ਤੋਂ ਇੱਕ ਸਿੰਘ ਨੇ ਕਾਹਲੀ ਨਾਲ ਆ ਕੇ ਬਾਬਾ ਬੰਦਾ ਸਿੰਘ ਜੀ ਨੂੰ ਦੱਸਿਆ, ਖਾਲਸਾ ਜੀ, ਮੁਗਲ ਸੈਨਾ ਨਦੀ ਪਾਰ ਕਰਨ ਲੱਗੀ ਹੋਈ ਹੈ। ਬੰਦਾ ਸਿੰਘ ਨੇ ਸਹਿਜਤਾ ਨਾਲ ਕਿਹਾ, ਸਿੰਘ ਸਾਹਿਬ, ਉਹਨਾਂ ਨੂੰ ਅੱਗੇ ਵਧਣ ਦਿਓ। ਸਿੰਘਾਂ ਦੀਆਂ ਸਾਰੀਆਂ ਚੌਂਕੀਆਂ ਨੂੰ ਖਬਰਦਾਰ ਕਰ ਦਿਓ। ਜਿਵੇਂ ਹੀ ਵੈਰੀ ਆਪਣੀ ਮਾਰ ਹੇਠ ਆ ਜਾਣ, ਇੰਨੀ ਜ਼ੋਰ ਨਾਲ ਅਚਾਨਕ ਟੁੱਟ ਕੇ ਪੈ ਜਾਓ, ਉਹਨਾਂ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲੇ। ਸਿੰਘ ਜਿਵੇਂ ਆਇਆ ਸੀ ਉਵੇਂ ਹੀ ਕਿਲ੍ਹੇ ਵਿੱਚੋਂ ਨਿਕਲ ਕੇ ਹੇਠਾਂ ਉਤਰ ਗਿਆ। ਮੁਗਲ ਸੈਨਾ ਦੀ ਹਿੱਲ-ਜੁਲ ਦਾ ਜਥੇਦਾਰਾਂ ਨੂੰ ਵੀ ਪਤਾ ਲੱਗ ਚੁੱਕਿਆ ਸੀ। ਤੁਰੰਤ ਕੋਈ ਕਾਰਵਾਈ ਕਰਨ ਲਈ ਉਹ ਬਾਬਾ ਬੰਦਾ ਸਿੰਘ ਕੋਲ ਸਲਾਹ ਮਸ਼ਵਰੇ ਲਈ ਆ ਗਏ। ਬੰਦਾ ਸਿੰਘ ਨੇ ਹੌਸਲੇ ਨਾਲ ਕਿਹਾ, ਸਿੰਘ ਸਾਹਿਬ, ਹੁਣ ਇੱਥੋਂ ਪਿੱਛੇ ਅਸੀਂ ਪੜਾਅਵਾਰ ਹਟਣਾ ਹੈ। ਕਿਲ੍ਹਾ ਇੱਕਦਮ ਖਾਲੀ ਨਹੀਂ ਕੀਤਾ ਜਾ ਸਕਦਾ। ਲੜਨ ਤੋਂ ਬਿਨਾਂ ਹੁਣ ਗੁਜ਼ਾਰਾ ਨਹੀਂ ਹੋਣਾ। ਕਮਰ ਕੱਸੇ ਕਰ ਲਓ ਅਤੇ ਮੁਗਲਾਂ ਦੇ ਦੰਦ ਖੱਟੇ ਕਰਨ ਲਈ ਜੂਝ ਮਰੋ। ਇਹ ਨਾ ਭੁੱਲੋ, ਉਹ ਸਾਰੇ ਭਾੜੇ ਦੇ ਟੱਟੂ ਹਨ, ਸੰਕਟ ਵੇਖਦਿਆਂ ਹੀ ਗਿੱਦੜਾਂ ਵਾਂਗ ਹੁਆਂਕਣ ਲੱਗਦੇ ਹਨ। ਪਰ ਖਾਲਸਾ ਜੀ, ਗਿੱਦੜ ਗਿਣਤੀ ਵਿੱਚ ਬਹੁਤ ਹੋਵਣ ਤਾਂ ਉਜਾੜਾ ਵੀ ਕਰਦੇ ਨੇ, ਬਾਜ ਸਿੰਘ ਨੇ ਕਿਹਾ। ਇਸ ਦਾ ਹੱਲ ਵੀ ਨਿਕਲ ਆਏਗਾ ਸਿੰਘ ਸਾਹਿਬ। ਜਿਹੜੀਆਂ ਚੌਂਕੀਆਂ ਵਿੱਚ ਸਿੰਘ ਤੈਨਾਤ ਨੇ ਖਬਰ ਕਰੋ, ਅਜੇ ਕੋਈ ਹਰਕਤ ਨਹੀਂ ਕਰਨੀ, ਅਸੀਂ ਉੱਪਰੋਂ ਨਿਗਰਾਨੀ ਰੱਖਾਂਗੇ। ਜਿਵੇਂ ਹੀ ਉੱਪਰੋਂ ਅਸੀਂ ਪਹਿਲੀ ਗੋਲੀ ਚਲਾਈ, ਹੇਠੋਂ ਵੀ ਤੁਰੰਤ ਹੱਲਾ ਬੋਲ ਦੇਣਾ ਹੈ। ਬੰਦਾ ਸਿੰਘ ਨੇ ਆਪਣੀ ਜੰਗੀ ਸੂਝ-ਬੂਝ ਅਨੁਸਾਰ ਵਿਉਂਤ ਘੜ ਲਈ। ਅਚਾਨਕ ਲੋਹਗੜ੍ਹ ਦੇ ਕਿਲ੍ਹੇ ਵਿੱਚੋਂ ਪਹਿਲੀ ਗੋਲੀ ਚੱਲੀ ਤਾਂ ਖਾਈਆਂ ਅਤੇ ਮੋਰਚਿਆਂ ਵਿੱਚੋਂ ਜੈਕਾਰਿਆਂ ਦੀ ਗੂੰਜ ਨਾਲ ਸਿੰਘ ਨਿਕਲੇ। ਹਰ ਪਾਸਿਓਂ ਤੀਰਾਂ ਅਤੇ ਪੱਥਰਾਂ ਦੀ ਵਰਖਾ ਹੋਣ ਲੱਗੀ। ਲਗਾਤਾਰ ਮੀਂਹਾਂ ਕਾਰਨ ਚੜ੍ਹਾਈ ਤਿਲਕਵੀਂ ਅਤੇ ਥਾਂ-ਥਾਂ ਚਿੱਕੜ ਭਰੀ ਸੀ। ਮੁਗਲ ਸਿਪਾਹੀਆਂ ਦੀਆਂ ਸਲਵਾਰਾਂ ਦੇ ਪੋਚੇ ਗਾਰੇ ਨਾਲ ਭਰ ਗਏ ਸਨ। ਉਹਨਾਂ ਲਈ ਤੁਰਨਾ ਵੀ ਔਖਾ ਹੋ ਗਿਆ ਸੀ। ਇੱਕ ਸਿਪਾਹੀ ਫਿਸਲ ਕੇ ਡਿੱਗਦਾ ਤਾਂ ਬੌਂਦਲੇ ਹੋਏ 8-10 ਸਿਪਾਹੀ ਉਸ ਉੱਪਰ ਆ ਡਿੱਗਦੇ। ਹਥਿਆਰ ਕਿਸੇ ਹੋਰ ਪਾਸੇ ਜਾ ਡਿੱਗਦੇ। ਸ਼ਾਹੀ ਸੈਨਾ ਦੇ ਸਿਪਾਹੀ ਖਿਝੇ ਅਤੇ ਅੱਕੇ ਪਏ ਸਨ। ਇਹ ਕਿਵੇਂ ਦੀ ਜੰਗ ਹੈ ਮੁਨੀਅਮ ਖਾਨ ਲਈ? ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ ਵਾਲੀ ਸਥਿਤੀ ਹੋਈ ਪਈ ਸੀ। ਹਕੂਮਤੀ ਹੰਕਾਰ ਕਾਰਨ ਉਹ ਪਿੱਛੇ ਵੀ ਹਟ ਨਹੀਂ ਸੀ ਸਕਦਾ, ਪਰ ਅਗਾਂਹ ਵਧ ਕੇ ਲੜੇ ਕਿਹਨਾਂ ਨਾਲ? ਇਸ ਦੇ ਬਾਵਜੂਦ ਸ਼ਾਹੀ ਸੈਨਾ ਦਾ ਕਾਫ਼ੀ ਜਾਨੀ ਨੁਕਸਾਨ ਹੋ ਰਿਹਾ ਸੀ। ਸੋਮ ਨਦੀ ਦੇ ਪਰਲੇ ਕੰਢੇ ਦੁੱਧ ਚਿੱਟੇ ਸ਼ਾਹੀ ਖ਼ੈਮੇ ਵਿੱਚ ਬੈਠੇ ਸ਼ਹਿਨਸ਼ਾਹ ਨੂੰ ਸ਼ਾਹੀ ਹਰਕਾਰਿਆਂ ਨੇ ਮੋਰਚਿਆਂ ਦੀਆਂ ਖ਼ਬਰਾਂ ਪਹੁੰਚਾਈਆਂ। ਸ਼ਾਹੀ ਸੈਨਾ ਉੱਪਰ ਸਿੱਖ ਕਾਫ਼ਰਾਂ ਨੇ ਇੰਨੇ ਭਿਆਨਕ ਹਮਲੇ ਕੀਤੇ ਸਨ, ਬਹੁਤ ਜਾਨੀ ਨੁਕਸਾਨ ਹੋ ਰਿਹਾ ਹੈ, ਦੋ ਫੌਜਦਾਰ ਵੀ ਮਾਰੇ ਗਏ ਹਨ। ਇੱਕ ਹੋਰ ਹਰਕਾਰੇ ਨੇ ਖ਼ਬਰ ਦਿੱਤੀ, ਜਹਾਂਪਨਾਹ, ਬਰਸਾਤ ਕਾਰਨ ਲੱਕੜਾਂ ਭਿੱਜ ਗਈਆਂ ਹਨ। ਸਿਪਾਹੀਆਂ ਲਈ ਖਾਣਾ ਤਿਆਰ ਕਰਨ ਵਿੱਚ ਬੜੀ ਔਖਿਆਈ ਹੈ। ਇੱਕ ਹੋਰ ਖ਼ਬਰ ਮਿਲੀ, ਨਾਨਕ ਪੂਜਾ ਨੇ ਕਿਲ੍ਹੇ ਅੰਦਰੋਂ ਛੋਟੀਆਂ ਤੋਪਾਂ ਨਾਲ ਗੋਲੇ ਦਾਗੇ ਹਨ। ਸ਼ਾਹੀ ਸੈਨਾ ਦੇ 15 ਸਿਪਾਹੀ ਮਾਰੇ ਗਏ ਨੇ। ਖ਼ਬਰ ਸੁਣਦਿਆਂ ਬਾਦਸ਼ਾਹ ਨੂੰ ਠੰਢ ਵਿੱਚ ਵੀ ਤਰੇਲੀਆਂ ਆ ਗਈਆਂ। ਦਿਨ ਵੇਲੇ ਸਿੰਘ ਇੱਕਾ-ਦੁੱਕਾ ਕਾਰਵਾਈਆਂ ਕਰਕੇ ਮੁਗ਼ਲ ਸੈਨਾ ਨੂੰ ਉਲਝਾਈ ਰੱਖਦੇ। ਰਾਤ ਵੇਲੇ ਜਿੰਨੇ ਕੁ ਸਿੰਘ ਨਿਕਲ ਸਕਦੇ ਸਨ, ਕਿਲ੍ਹੇ ਵਿੱਚੋਂ ਜੰਗਲ ਦੇ ਰਾਹ ਖਿਸਕ ਜਾਂਦੇ। ਕਿਲ੍ਹੇ ਅੰਦਰੋਂ ਸਿੰਘ ਘਟਦੇ ਜਾਣ ਲੱਗੇ। ਰਾਸ਼ਨ ਬਿਲਕੁਲ ਮਸਤਾਨਾ ਹੋਣ ਕਿਨਾਰੇ ਸੀ। ਕਿਲ੍ਹੇ ਅੰਦਰ ਘੋੜੇ ਘਾਹ ਪੱਠੇ ਬਿਨਾਂ ਦਮ ਤੋੜਨ ਲੱਗੇ ਸਨ। ਕਿਲ੍ਹੇ ਦੀਆਂ ਹੇਠਲੀਆਂ ਚੌਕੀਆਂ ਉੱਪਰ ਮੁਗ਼ਲਾਂ ਨੇ ਕਬਜ਼ਾ ਕਰ ਲਿਆ ਸੀ। ਬਹਾਦਰ ਸ਼ਾਹ ਹੈਰਾਨ ਸੀ। ਕਿਲ੍ਹੇ ਨੂੰ ਘੇਰਾ ਪਾਇਆਂ ਮਹੀਨਾ ਭਰ ਹੋ ਚੱਲਿਆ ਸੀ। ਇਸ ਤਰ੍ਹਾਂ ਦੀ ਬੇਯਕੀਨੀ ਜੰਗ ਤਾਂ ਉਹਨਾਂ ਨੇ ਕਾਮਬਖ਼ਸ਼ ਨਾਲ ਵੀ ਨਹੀਂ ਸੀ ਲੜੀ। ਕਿਸ ਮਿੱਟੀ ਦੇ ਬਣੇ ਨੇ ਇਹ ਕਾਫ਼ਰ? ਇੰਨੀ ਥੋੜ੍ਹੀ ਗਿਣਤੀ ਵਿੱਚ ਕਾਫ਼ਰ ਇਸ ਜੰਗ ਨੂੰ ਇੰਨਾ ਲੰਮਾ ਖਿੱਚ ਕੇ ਲੈ ਜਾਣਗੇ? ਜ਼ਰੂਰ ਇਸ ਕਾਫ਼ਰ ਬੰਦਾ ਸਿੰਘ ਕੋਲ ਕਾਲਾ ਇਲਮ ਹੋਏਗਾ। ਸਾਡੇ ਕੁਝ ਸਿਪਾਹੀਆਂ ਨੇ ਉਸ ਦੇ ਮੂੰਹ ਵਿੱਚੋਂ ਅੱਗ ਨਿਕਲਦੀ ਵੇਖੀ ਹੈ। ਕੁਝ ਤਾਂ ਇਹ ਵੀ ਆਖਦੇ ਨੇ ਉਹ ਆਪਣੇ ਮਾਰੇ ਗਏ ਸਿੱਖਾਂ ਵਿੱਚ ਫਿਰ ਜਾਨ ਪਾ ਦਿੰਦਾ ਹੈ। ਪਰੇਸ਼ਾਨ ਹੋਇਆ ਬਾਦਸ਼ਾਹ ਆਪਣੇ ਖ਼ੈਮੇ ਵਿੱਚ ਚੱਕਰ ਕੱਟਣ ਲੱਗਾ। ਮੁਨੀਅਮ ਖਾਨ ਦੀ ਸਥਿਤੀ ਬਾਦਸ਼ਾਹ ਨਾਲੋਂ ਵੀ ਬਦਤਰ ਸੀ। ਲੋਹਗੜ੍ਹ ਦੇ ਕਿਲ੍ਹੇ ਨੂੰ ਫ਼ਤਿਹ ਕਰਨ ਦੀ ਸਥਿਤੀ ਵਿੱਚ ਹੋ ਕੇ ਵੀ ਉਹਨਾਂ ਨੂੰ ਫ਼ਤਿਹ ਨਹੀਂ ਸੀ ਨਸੀਬ ਹੋ ਰਹੀ। ਕਿਲ੍ਹੇ ਦੇ ਅੰਦਰ ਕਿੰਨੇ ਕੁ ਸਿੰਘ ਹਨ, ਇਸ ਬਾਰੇ ਸੂਹੀਏ ਵੀ ਭੇਦ ਲਾਉਣ ਵਿੱਚ ਨਾਕਾਮ ਰਹੇ ਸਨ। ਮੌਸਮ ਖ਼ਰਾਬ ਹੋਣ ਦੇ ਬਾਵਜੂਦ ਮੁਨੀਅਮ ਖਾਨ ਦਾ ਸਖ਼ਤ ਹੁਕਮ ਸੀ, ਕਿਸੇ ਵੀ ਸਿਪਾਹੀ ਨੇ ਮੋਰਚਾ ਖਾਲੀ ਨਹੀਂ ਕਰਨਾ। ਉਸ ਨੂੰ ਪਤਾ ਸੀ ਸਿਪਾਹੀਆਂ ਦਾ ਬੁਰਾ ਹਾਲ ਹੈ, ਜ਼ਖ਼ਮੀ ਹਨ, ਠੀਕ ਢੰਗ ਨਾਲ ਖਾਣਾ ਵੀ ਨਹੀਂ ਮਿਲ ਰਿਹਾ। ਤਾਂ ਵੀ ਉਸਨੇ ਕਿਹਾ, ਜਿੱਥੇ ਵੀ ਹੋ, ਜਿਸ ਤਰ੍ਹਾਂ ਵੀ ਹੋ, ਟਿਕੇ ਰਹੋ। ਕਾਫ਼ਰਾਂ ਨੂੰ ਮਾਰ ਮੁਕਾਓ ਜਾਂ ਕਿਲ੍ਹੇ ਅੰਦਰ ਕੈਦ ਹੋਣ ਲਈ ਮਜਬੂਰ ਕਰ ਦਿਓ। ਇਸ ਤਰ੍ਹਾਂ ਹੀ ਇੱਕਾ-ਦੁੱਕਾ ਝੜਪਾਂ ਨਾਲ 2 ਦਿਨ ਹੋਰ ਲੰਘ ਗਏ। ਰਾਤ ਵੇਲੇ ਸਿੰਘਾਂ ਨੇ ਕਿਲ੍ਹੇ ਅੰਦਰੋਂ ਆਪਣੀ ਕਾਰਵਾਈ ਜਾਰੀ ਰੱਖੀ। ਉਹ ਇੱਕੋ ਸਮੇਂ ਵੈਰੀ ਨਾਲ ਅਤੇ ਭੁੱਖ ਨਾਲ ਲੜ ਰਹੇ ਸਨ। ਰਾਤ ਦੇ ਹਨੇਰੇ ਵਿੱਚ ਸਿੰਘਾਂ ਨੇ ਵੈਰੀ ਦੇ ਅੰਨ ਭੰਡਾਰ ਨੂੰ ਸੰਨ੍ਹ ਲਾਉਣ ਦਾ ਯਤਨ ਕੀਤਾ। ਇਸ ਵਾਰ ਮੁਗ਼ਲ ਪੂਰੇ ਚੁਕੰਨੇ ਸਨ। ਸਿੰਘ ਘਿਰ ਗਏ ਤੇ ਮਾਰੇ ਗਏ। ਮੁਨੀਅਮ ਖਾਨ ਦੀਆਂ ਸਖ਼ਤ ਹਦਾਇਤਾਂ ਉੱਪਰ ਸ਼ਾਹੀ ਸੈਨਾ ਨੇ ਆਪਣਾ ਦਬਾਅ ਢਿੱਲਾ ਨਹੀਂ ਪੈਣ ਦਿੱਤਾ। ਨਵੀਂ ਸਫ਼ਬੰਦੀ ਕਰਵਾਈ ਗਈ। ਕਿਲ੍ਹੇ ਉੱਪਰ ਤੋਪਾਂ ਨਾਲ ਹਮਲਾ ਸ਼ੁਰੂ ਹੋ ਗਿਆ। ਬਹੁਤ ਸਿੰਘ ਮਾਰੇ ਜਾਣ ਲੱਗੇ। ਹੁਣ ਛਾਪਾਮਾਰੀ ਹਮਲਿਆਂ ਦਾ ਸ਼ਾਹੀ ਸੈਨਾ ਉੱਪਰ ਕੋਈ ਅਸਰ ਨਹੀਂ ਸੀ ਹੁੰਦਾ। ਦੋ ਮਰਦੇ ਸਨ ਤਾਂ ਉਹਨਾਂ ਦੇ ਥਾਵੇਂ 20 ਹੋਰ ਆ ਖੜ੍ਹੇ ਹੁੰਦੇ ਸਨ। ਸਿੰਘ ਉੱਪਰ ਕਿਲ੍ਹੇ ਵੱਲ ਚੜ੍ਹਨ ਲੱਗੇ। ਬੰਦਾ ਸਿੰਘ ਇੱਕ ਇੱਕ ਪਲ ਦੀ ਖ਼ਬਰ ਲੈ ਰਿਹਾ ਸੀ। ਉਸਨੇ ਕਿਲ੍ਹੇ ਅੰਦਰ ਘਿਰੇ ਸਿੰਘਾਂ ਨੂੰ ਕਿਹਾ, ਅੰਦਰ ਰਹਿ ਕੇ ਸ਼ਹੀਦੀਆਂ ਪਾਉਣ ਦਾ ਕੋਈ ਫਾਇਦਾ ਨਹੀਂ ਹੋਣਾ। ਸਾਨੂੰ ਜਲਦੀ ਤੋਂ ਜਲਦੀ ਕਿਲ੍ਹਾ ਖਾਲੀ ਕਰਨਾ ਹੋਵੇਗਾ। ਜਿਸ ਵੀ ਸਿੰਘ ਕੋਲੋਂ ਜਿੰਨਾ ਲੜਿਆ ਜਾ ਸਕਦਾ ਲੜੋ, ਬਾਕੀ ਚੁੱਪਚਾਪ ਰਾਤ ਵੇਲੇ ਨਿਕਲਣ ਦੀ ਤਿਆਰੀ ਕਰੋ। ਤੁਰਕਾਂ ਨੂੰ ਇਹ ਜ਼ਰੂਰ ਭਰਮ ਬਣਿਆ ਰਹੇ, ਕਿਲ੍ਹੇ ਅੰਦਰ ਬਹੁਤ ਗਿਣਤੀ ਵਿੱਚ ਖਾਲਸਾ ਫੌਜ ਮੌਜੂਦ ਹੈ। ਹੁਣ ਬਾਹਰੋਂ ਯਾ ਅਲੀ ਅਤੇ ਅੱਲਾਹੂ ਅਕਬਰ ਦੇ ਨਾਅਰੇ ਗੂੰਜਦੇ ਹੀ ਸੁਣਦੇ ਸਨ। ਸ਼ਾਹੀ ਸੈਨਾ ਦਾ ਇੰਨਾ ਜਾਨੀ ਨੁਕਸਾਨ ਕਰਵਾ ਕੇ ਵੀ ਫੌਜਦਾਰਾਂ ਦੇ ਚਿਹਰੇ ਖਿੜੇ ਹੋਏ ਸਨ। ਉਹਨਾਂ ਬਾਦਸ਼ਾਹ ਤੱਕ ਖ਼ਬਰ ਪਹੁੰਚਾਈ, ਮੁਖਲਿਸਗੜ੍ਹ ਕਿਲ੍ਹੇ ਦੇ ਬਾਹਰ ਤਮਾਮ ਕਾਫਰ ਮਾਰੇ ਗਏ ਹਨ। ਤੋੜੇਦਾਰ ਬੰਦੂਕਾਂ, ਤਲਵਾਰਾਂ ਔਰ ਨੇਜ਼ੇ ਸ਼ਾਹੀ ਸੈਨਾ ਨੇ ਆਪਣੇ ਕਬਜ਼ੇ ਵਿੱਚ ਕਰ ਲਏ ਹਨ। ਹੁਣ ਕਾਫਰ ਗੁਰੂ ਅੱਜ ਜਾਂ ਭਲਕੇ ਹਜ਼ੂਰ ਦੇ ਕਦਮਾਂ ਵਿੱਚ ਹੋਏਗਾ। ਸ਼ਾਹੀ ਹਰਕਾਰੇ ਇੱਕ ਹੋਰ ਖ਼ਬਰ ਲੈ ਕੇ ਸ਼ਹਿਨਸ਼ਾਹ ਪਾਸ ਗਏ। ਜਮਦਾਤ ਉਲ ਮੁਲਕ ਸ਼ਹਿਜ਼ਾਦਾ ਰਫੀਓ ਖਾਨ ਬਹਾਦਰ ਮੁਖਲਿਸਗੜ੍ਹ ਕਿਲ੍ਹੇ ਦੇ ਨਜ਼ਦੀਕ ਪੁੱਜ ਗਏ ਹਨ। ਕਿਲ੍ਹੇ ਨੂੰ ਹਰ ਪਾਸੇ ਤੋਂ ਘੇਰ ਲਿਆ ਹੈ। ਕਾਫਰਾਂ ਨਾਲ ਗਹਿ ਗੱਚ ਲੜਾਈ ਚੱਲ ਰਹੀ ਹੈ। ਕਾਫਰਾਂ ਦੀਆਂ ਲਾਸ਼ਾਂ ਥਾਂ-ਥਾਂ ਪਹਾੜੀ ਰਸਤਿਆਂ ਉੱਪਰ ਔਰ ਮੋਰਚਿਆਂ ਵੱਲ ਪਈਆਂ ਹਨ। ਬੇਹੱਦ ਖੁਸ਼ ਹੋਇਆ ਬਹਾਦਰ ਸ਼ਾਹ ਆਪਣੇ ਖੈਮੇ ਵਿੱਚੋਂ ਬਾਹਰ ਨਿਕਲ ਆਇਆ। ਘੁਮੰਡ ਨਾਲ ਲੱਤਾਂ ਚੌੜੀਆਂ ਕਰਕੇ ਟਾਂਕਾਂ ਉੱਪਰ ਹੱਥ ਰੱਖ ਕੇ ਪਹਾੜੀ ਦੀ ਚੋਟੀ ਵੱਲ ਮੁਖਲਿਸਗੜ੍ਹ ਕਿਲ੍ਹੇ ਦੀਆਂ ਕੰਧਾਂ ਨਿਹਾਰਨ ਲੱਗਾ। ਕਦੇ ਕਿਸੇ ਸਿੰਘ ਦਾ ਸਿਰ ਕੰਧਾਂ ਉੱਪਰੋਂ ਦੀ ਨਜ਼ਰ ਆਉਂਦਾ ਜਾਂ ਕਿਸੇ ਨੇਜ਼ੇ ਦਾ ਫਾਲ ਇਸ ਤਰ੍ਹਾਂ ਦਿਸਦਾ ਜਿਵੇਂ ਕੇਵਲ ਨੇਜ਼ਾ ਹੀ ਕਿਲ੍ਹੇ ਦਾ ਪਹਿਰਾ ਦੇ ਰਿਹਾ ਹੋਵੇ। ਬਾਦਸ਼ਾਹ ਦੇ ਜ਼ਿਹਨ ਵਿੱਚ ਅਚਾਨਕ ਇੱਕ ਫੁਰਨਾ ਫੁਰਿਆ। ਉਸਨੇ ਆਪਣੀ ਦਾੜ੍ਹੀ ਉੱਪਰ ਹੱਥ ਫੇਰਿਆ, ਕਲਗੀ ਵਾਲੀ ਪਗੜੀ ਰੁੱਖ ਸਿਰ ਕੀਤੀ ਤੇ ਆਪਣੇ ਅੰਗ ਰੱਖਿਅਕ ਸਲੀਮ ਖਾਨ ਨੂੰ ਕਿਹਾ, ਬੰਦੂਕ ਭਰ ਕੇ ਦੇ ਇੱਕ। ਹੈਰਾਨ ਹੋਇਆ ਸਲੀਮ ਖਾਨ ਬੰਦੂਕ ਭਰ ਕੇ ਲੈ ਆਇਆ। ਬਾਦਸ਼ਾਹ ਨੇ ਆਪਣੇ ਹੱਥਾਂ ਵਿੱਚ ਪਕੜ ਕੇ ਉਸ ਨੂੰ ਜਾਂਚਿਆ, ਫਿਰ ਆਪਣੇ ਕੰਧੇ ਨਾਲ ਲਗਾ ਕੇ ਮੁਖਲਿਸਗੜ੍ਹ ਕਿਲ੍ਹੇ ਵੱਲ ਨਿਸ਼ਾਨਾ ਸੇਧ ਕੇ ਘੋੜਾ ਨੱਪ ਦਿੱਤਾ। ਹਿੰਦ ਦਾ ਸ਼ਹਿਨਸ਼ਾਹ ਖੁੱਲ੍ਹ ਕੇ ਹੱਸਿਆ, ਉਸ ਦਾ ਅੰਗ ਰੱਖਿਅਕ ਵੀ ਹੱਸਣ ਲੱਗਾ। ਫਿਰ ਬਾਦਸ਼ਾਹ ਨੇ ਫਰਮਾਇਆ, ਅਸੀਂ ਹੁਣ ਤੀਰ ਵੀ ਕਾਫਰਾਂ ਵੱਲ ਛੱਡਾਂਗੇ। ਫੌਰਨ ਬਾਦਸ਼ਾਹ ਨੂੰ ਤੀਰ ਕਮਾਨ ਪੇਸ਼ ਕੀਤਾ ਗਿਆ। ਉਸ ਨੇ ਤੀਰ ਚੜ੍ਹਾ ਕੇ ਛੱਡਿਆ। ਤੀਰ ਨਦੀ ਦੇ ਇੱਧਰ ਹੀ ਕੁਝ ਗਜ਼ਾਂ ਦੀ ਦੂਰੀ ਦੇ ਉੱਪਰ ਜਾ ਡਿੱਗਿਆ। ਸ਼ਹਿਨਸ਼ਾਹ ਫਿਰ ਖੁੱਲ੍ਹ ਕੇ ਹੱਸਿਆ, ਬੋਲਿਆ, ਇਹ ਕਾਫਰ ਹਿੰਦ ਉੱਪਰ ਰਾਜ ਕਰਨ ਦੇ ਖੁਆਬ ਦੇਖਦੇ ਪਏ ਨੇ। ਬਾਦਸ਼ਾਹ ਦੀ ਖੁਸ਼ੀ ਵਿੱਚ ਵਾਧਾ ਕਰਨ ਲਈ ਇੱਕ ਖ਼ਬਰ ਮਿਲੀ, ਸ਼ਾਹੀ ਫੌਜਾਂ ਕਿਲ੍ਹੇ ਅੰਦਰ ਪੁੱਜਣ ਹੀ ਵਾਲੀਆਂ ਹਨ। ਰਾਤ ਵੇਲੇ ਫਿਰ ਮੀਂਹ ਪੈਣ ਲੱਗਾ। ਬਿਜਲੀ ਐਵੇਂ ਕੜਕਦੀ ਜਿਵੇਂ ਅਸਮਾਨ ਕਾਟ ਰਿਹਾ ਹੋਵੇ। ਕਹਿਰ ਦੀ ਰਾਤ। ਬੰਦਾ ਸਿੰਘ, ਗੁਲਾਬ ਸਿੰਘ ਅਤੇ ਡੇਢ ਕੁ 100 ਸਿੰਘਾਂ ਨੂੰ ਛੱਡ ਕੇ ਬਾਕੀ ਸਭ ਸਿੰਘ ਅਤੇ ਜਥੇਦਾਰ ਕਿਲ੍ਹਾ ਛੱਡ ਗਏ ਸਨ। ਬੰਦਾ ਸਿੰਘ ਨੇ ਅੱਜ ਦੀ ਰਾਤ ਨਿਕਲਣਾ ਸੀ। ਗੁਲਾਬ ਸਿੰਘ ਨੂੰ ਜਿੰਨਾ ਕੁ ਸਮਝਾਇਆ ਜਾ ਸਕਦਾ ਸੀ, ਹਦਾਇਤਾਂ ਦੇ ਦਿੱਤੀਆਂ ਗਈਆਂ ਸਨ। ਕੋਈ ਵੀ ਘੋੜਾ ਇਸ ਯੋਗ ਨਹੀਂ ਸੀ ਰਿਹਾ ਉਹ ਖਾਲੀ ਕਿਲ੍ਹੇ ਦੀ ਉਤਰਾਈ ਉਤਰ ਸਕੇ। ਕਿਸੇ ਸਿੰਘ ਦਾ ਭਾਰ ਚੁੱਕਣਾ ਤਾਂ ਬਹੁਤ ਵੱਡੀ ਗੱਲ ਸੀ। ਕੁਝ ਸਮੇਂ ਲਈ ਮੀਂਹ ਰੁਕ ਗਿਆ। ਇਹੀ ਵੇਲਾ ਸੀ, ਬੰਦਾ ਸਿੰਘ ਆਪਣੇ 15 ਕੁ ਸਿੰਘ ਲੈ ਕੇ ਪਿਛਲੇ ਪਾਸਿਓਂ ਲੋਹਗੜ੍ਹ ਕਿਲ੍ਹੇ ਵਿੱਚੋਂ ਨਿਕਲ ਕੇ ਹਨੇਰੇ ਵਿੱਚ ਹਨੇਰਾ ਬਣ ਗਿਆ। ਤਿੱਖੀ ਖੜ੍ਹਵੀਂ ਢਲਾਣ ਉਤਰਦਿਆਂ ਸਿੰਘ ਕਈ ਵਾਰ ਫਿਸਲ ਕੇ ਹੇਠਾਂ ਰਿੜ੍ਹੇ। ਉਹ ਝਾੜੀਆਂ ਤੇ ਛੋਟੇ ਰੁੱਖ ਪਕੜ ਕੇ ਰੁਕਣ ਦਾ ਯਤਨ ਕਰਦੇ, ਕਦੇ ਸਫਲ ਹੋ ਜਾਂਦੇ ਤੇ ਕਦੇ ਹੋਰ ਹੇਠਾਂ ਰਿੜ੍ਹ ਜਾਂਦੇ। ਝਰੀਟਾਂ ਅਤੇ ਸੱਟਾਂ ਕਾਰਨ ਚੀਕ ਪੁਕਾਰ ਵੀ ਨਹੀਂ ਕਰ ਸਕਦੇ ਸਨ। ਉਹ ਸੰਭਲਦੇ, ਇੱਕ ਦੂਸਰੇ ਨੂੰ ਹੌਸਲਾ ਦਿੰਦੇ। ਆਖਰ ਉਹ ਜੰਗਲ ਵਿੱਚ ਅਲੋਪ ਹੋ ਗਏ। ਤਾਂ ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚੋਂ ਨਿਕਲ ਗਏ। ਸੋ ਇਹ ਸੀ ਅੱਜ ਦੀ ਵੀਡੀਓ। ਇਸੇ ਤਰ੍ਹਾਂ ਦਾ ਇਤਿਹਾਸ ਸੁਣਨ ਵਾਸਤੇ ਆਪਣੇ ਚੈਨਲ ਪੰਥ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।